Waheguru ji ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Yt Kaur ਦੇ ਵਿੱਚ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਕਿ Zafarnama ਕੀ ਸੀ, ਸ੍ਰੀ Guru Gobind Singh Ji ਨੇ ਕਿਉਂ ਲਿਖਿਆ ਸੀਗਾ ਔਰੰਗਜ਼ੇਬ ਨੂੰ, ਤੇ ਇਸ ਪਿੱਛੇ ਔਰੰਗਜ਼ੇਬ ਨੂੰ ਜੋ Zafarnama ਲਿਖਿਆ ਸੀਗਾ, ਇਸ ਪਿੱਛੇ ਲਿਖਣ ਦਾ ਕੀ ਕਾਰਨ ਸੀਗਾ। Zafarnama ਇੱਕ ਜਿੱਤ ਪੱਤਰ ਲਾ ਲਓ, ਜਿੱਤ ਪੱਤਰ ਸੀ, ਜਿੱਤ ਚਿੱਠੀ ਸੀ, ਜਿਹੜੀ ਕਿ ਸ਼੍ਰੀ Guru Gobind Singh Ji ਨੇ ਔਰੰਗਜ਼ੇਬ ਨੂੰ ਲਿਖੀ ਸੀ, ਜਦੋਂ ਕਿ ਉਸ ਦੇ ਕੀਤੇ ਜ਼ੁਲਮਾਂ ਦੀ ਹੱਦ ਬਹੁਤ ਜ਼ਿਆਦਾ ਵੱਧ ਗਈ ਸੀਗੀ। ਤਾਂ ਔਰੰਗਜ਼ੇਬ ਨੇ Guru Gobind Singh Ji ਜਦੋਂ ਅਨੰਦਪੁਰ ਸਾਹਿਬ ਕਿਲ੍ਹਾ ਵਿੱਚ ਰਹਿ ਰਹੇ ਸੀ, ਤਾਂ ਔਰੰਗਜ਼ੇਬ ਨੇ Guru Gobind Singh Ji ਨੂੰ ਕਿਹਾ ਕਿ ਉਹ ਕਿਲ੍ਹੇ ਨੂੰ ਖਾਲੀ ਕਰ ਦੇਣ, ਉਹਨਾਂ ਨੂੰ ਬਿਨਾਂ ਉਹਨਾਂ ਦੇ ਪਰਿਵਾਰ ਨੂੰ ਕੁਝ ਕਹੇ ਉਹਨਾਂ ਨੂੰ ਲੰਘਣ ਦਿੱਤਾ ਜਾਵੇਗਾ। ਤਾਂ ਗੁਰੂ ਜੀ ਨੇ ਆਖਿਆ ਕਿ ਮੁਗਲਾਂ 'ਤੇ ਯਕੀਨ ਕਰਨਾ ਚਾਹੀਦਾ ਤਾਂ ਨਹੀਂ ਹੈਗਾ, ਪਰ ਉਹਨਾਂ ਨੇ ਗੁਰੂ ਸਿੱਖਾਂ ਹੋਰ ਸਿੱਖਾਂ ਦੀਆਂ ਗੱਲਾਂ ਮੰਨ ਕੇ ਉਹਨਾਂ ਦੀ ਇਸ ਗੱਲ ਨੂੰ ਸਵੀਕਾਰ ਕਰ ਲਿਆ। ਜਦੋਂ Guru Gobind Singh Ji ਨੇ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ ਤਾਂ ਮੁਗਲ ਫੌਜਾਂ ਨੇ ਹਮਲਾ ਕਰ ਦਿੱਤਾ। ਇਸ ਵਿੱਚ ਸ੍ਰੀ Guru Gobind Singh Ji ਦੇ ਛੋਟੇ ਸਾਹਿਬਜ਼ਾਦੇ ਅਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਲੜਦੇ ਸ਼ਹੀਦ ਹੋ ਗਏ। ਅਤੇ ਜਦੋਂ Guru Gobind Singh Ji ਨੇ ਵੇਖਿਆ ਕਿ ਉਸ ਦੁਆਰਾ ਕੀਤੇ ਗਏ ਜ਼ੁਲਮਾਂ ਦੀ ਹੱਦ ਹੁਣ ਬਹੁਤ ਜ਼ਿਆਦਾ ਵੱਧ ਗਈ ਹੈ, ਤਾਂ ਗੁਰੂ ਜੀ ਨੇ ਉਹਨਾਂ ਨੂੰ ਇੱਕ ਪੱਤਰ ਲਿਖਣ ਦਾ ਫੈਸਲਾ ਕੀਤਾ, ਜਿਸ ਵਿੱਚ ਨੂੰ ਜਿਸ ਨੂੰ ਕਿ Zafarnama ਕਿਹਾ ਜਾਂਦਾ ਹੈ। ਗੁਰੂ ਜੀ ਨੇ ਇਸ ਵਿੱਚ ਲਿਖਿਆ ਸੀ ਕਿ ਤੂੰ ਆਪਣੀ ਦਿੱਤੀ ਹੋਈ ਕਸਮ ਨੂੰ ਤੋੜਿਆ ਏ, ਤੇਰੇ ਜ਼ੁਲਮਾਂ ਦੀ ਜਿਹੜੀ ਹੱਦ ਆ ਉਹ ਬਹੁਤ ਜ਼ਿਆਦਾ ਵੱਧ ਗਈ ਹੈ, ਇਸ ਕਰਕੇ ਮੈਂ ਤੈਨੂੰ ਇਹ ਪੱਤਰ ਆ ਜਿਹੜਾ ਉਹ ਲਿਖ ਰਿਹਾ ਏ, ਤਾਂ ਜੋ ਤੇਰੇ ਕੀਤੇ ਗੁਨਾਹਾਂ ਦਾ ਤੈਨੂੰ ਪਤਾ ਲੱਗ ਸਕੇ ਕਿ ਤੂੰ ਕਿੰਨੇ ਗੁਨਾਹ ਕਰ ਚੁੱਕਿਆ ਏ, ਜਿਹਦਾ ਕਿ ਕੋਈ ਅੰਦਾਜ਼ਾ, ਕੋਈ ਹਿਸਾਬ ਨਹੀਂ ਲਗਾਇਆ ਜਾਂਦਾ। ਗੁਰੂ ਜੀ ਨੇ ਦੱਸਿਆ ਕਿ ਕਿੱਦਾਂ ਤੂੰ ਧੋਖਾ, ਫਰੇਬ, ਜ਼ੁਲਮ ਕਰਕੇ ਗੁਰੂਆਂ ਨੂੰ ਉਹਨਾਂ 'ਤੇ ਅੱਤਿਆਚਾਰ ਕੀਤੇ ਨੇ, ਗੁਰਸਿੱਖਾਂ ਨੂੰ ਕਿੱਦਾਂ ਤੂੰ ਬੰਦੀ ਬਣਾ ਕੇ ਕਿੱਦਾਂ ਤੂੰ ਉਹਨਾਂ ਨੂੰ ਜੰਗ ਦੇ ਮੈਦਾਨ ਵਿੱਚ ਸ਼ਹੀਦ ਕੀਤਾ ਏ। ਜਦੋਂ ਔਰੰਗਜ਼ੇਬ ਨੇ ਇਹ Zafarnama ਪੜ੍ਹਿਆ ਤਾਂ ਉਹ ਰੋਣ ਲੱਗ ਗਿਆ। ਮਤਲਬ ਕਿ ਜੋ ਕੁਝ ਉਹ ਕਰ ਰਿਹਾ ਸੀ ਸੇਮ ਉਸ ਦੀਆਂ ਅੱਖਾਂ ਸਾਹਮਣੇ ਆ ਗਿਆ, ਜੋ ਕੁਛ ਉਹਨੇ ਕੀਤਾ ਸੀਗਾ, ਜਿੰਨੇ ਜ਼ੁਲਮ ਕੀਤੇ, ਜ਼ਬਰ ਕੀਤੇ ਬੱਚਿਆਂ 'ਤੇ, ਔਰਤਾਂ 'ਤੇ, ਗੁਰਸਿੱਖਾਂ 'ਤੇ, ਉਹ ਸਾਰਾ ਕੁਛ ਉਸ ਦੇ ਸਾਹਮਣੇ ਆ ਗਿਆ। ਤਦ ਗੁਰੂ ਜੀ ਨੇ ਇਹ ਪੱਤਰ ਲਿਖਿਆ ਸੀਗਾ ਔਰੰਗਜ਼ੇਬ।